ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਰਾਜਪੁਰਾ ਦੇ ਵਿੱਚ ਇੱਕ ਵਿਸ਼ਾਲ ਰੋਡ ਸ਼ੋਅ ਕੀਤਾ ਗਿਆ। ਅੱਜ ਬਾਰਿਸ਼ ਕਾਰਨ ਇਸ ਰੋਡ ਸ਼ੋਅ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼ਾਮਿਲ ਨਹੀਂ ਹੋ ਸਕੇ। ਹਾਲਾਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਭਗਵੰਤ ਮਾਨ ਅੱਜ ਇਸ ਹੋਣ ਵਾਲੇ ਰੋਡ ਸ਼ੋਅ ਦੇ ਵਿੱਚ ਪਹੁੰਚਣਗੇ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆਉਣਗੇ। ਵੱਡੇ ਵੱਡੇ ਵਾਅਦੇ ਉਹਨਾਂ ਦੇ ਵੱਲੋਂ ਅੱਜ ਰਾਜਪੁਰਾ ਦੇ ਵਿੱਚ ਪਹੁੰਚ ਕੇ ਆਮ ਜਨਤਾ ਦੇ ਨਾਲ ਕੀਤੇ ਜਾਣਗੇ, ਪਰ ਮੌਸਮ ਨੇ ਸਾਰਾ ਮਜ਼ਾ ਹੀ ਖਰਾਬ ਕਰ ਦਿੱਤਾ, ਜਿਸ ਦੇ ਚਲਦਿਆਂ ਰਾਜਪੁਰਾ ਤੋਂ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਲੋਕ ਸਭਾ ਸੀਟ ਪਟਿਆਲਾ ਤੋਂ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਵੱਲੋਂ ਇਹ ਪ੍ਰੋਗਰਾਮ ਰਾਜਪੁਰਾ ਦੇ ਵਿੱਚ ਕੀਤਾ ਗਿਆ, ਰੋਡ ਸ਼ੋਅ ਕੀਤਾ ਗਿਆ, ਜਿਸ ਦੇ ਵਿੱਚ ਵਰਕਰ ਅਤੇ ਵਲੰਟੀਅਰ ਵੱਡੀ ਗਿਣਤੀ ਦੇ ਵਿੱਚ ਸ਼ਾਮਿਲ ਹੋਏ ਅਤੇ ਉਹਨਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ।
ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਅੱਜ ਰਾਜਪੁਰੇ ਵਿੱਚ ਸੀਐਮ ਸਾਹਿਬ ਦਾ ਰੋਡ ਸ਼ੋਅ ਰੱਖਿਆ ਜਾ ਰਿਹਾ ਹੈ। ਅੱਜ ਚੋਣਾਂ ਦਾ ਆਗਾਜ਼ ਰਾਜਪੁਰੇ ਤੋਂ ਕੀਤਾ ਜਾ ਰਿਹਾ ਹੈ। ਪਹਿਲਾਂ ਫਤਿਹਗੜ੍ਹ ਸਾਹਿਬ ਮੀਟਿੰਗ ਸੀਗੀ, ਹੁਣ ਇੱਥੋਂ ਰੋਡ ਸ਼ੋਅ ਹੋ ਰਿਹਾ ਹੈ ਤੇ ਤੁਸੀਂ ਦੇਖ ਰਹੇ ਹੋ ਵਰਕਰਾਂ 'ਚ ਭਾਰੀ ਜੋਸ਼ ਹੈ, ਵਰਕਰਾਂ ਦਾ ਭਾਰੀ ਇਕੱਠ ਹੈ। ਐਤਕੀ ਵਾਰ ਜਿਹੜਾ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਦਿੱਤੇ ਹੈ ਡਾਕਟਰ ਬਲਵੀਰ ਸਿੰਘ, ਇਹ ਆਮ ਵਲੰਟੀਅਰ ਹੈ, ਦੂਜੀਆਂ ਪਾਰਟੀਆਂ ਵਾਂਗੂ ਦਲ ਬਦਲੂ ਨਹੀਂ ਨੇ। ਇਹ ਸ਼ੁਰੂ ਤੋਂ ਆਮ ਆਦਮੀ ਪਾਰਟੀ ਦੀ ਸੇਵਾ ਕਰਦੇ ਆਏ ਆ, ਲੋਕਾਂ ਦੀ ਸੇਵਾ ਕਰਦੇ ਆਏ ਆ ਔਰ ਇਸ ਕਰਕੇ ਲੋਕਾਂ ਨੇ ਮਨ ਬਣਾ ਲਿਆ ਕਿ 13-0 ਤੇ ਐਤਕੀ ਵਾਰ ਝਾੜੂ ਫੇਰਨਗੇ।
ਮੈਡਮ, ਇਹ ਰੋਡ ਸ਼ੋਅ ਕਿੱਥੋਂ ਸਟਾਰਟ ਹੋ ਕੇ ਕਿੱਥੇ ਤੱਕ ਜਾਏਗਾ ਜੀ?
ਰੋਡ ਸ਼ੋਅ ਬਸ ਗਰਲਸ ਸਕੂਲ ਤੋਂ ਸ਼ੁਰੂ ਹੋ ਕੇ ਟਾਹਲੀ ਵਾਲੇ ਚੌਂਕ ਤੱਕ ਜਾਏਗਾ। ਇਹ ਥੋੜਾ ਜਿਹਾ ਇੰਨਾ ਤਾਂ ਰੱਖਿਆ ਕਿ ਜਨਤਾ ਡਿਸਟਰਬ ਨਾ ਹੋਵੇ ਜ਼ਿਆਦਾ, ਇੰਨਾ ਕੁ ਗਰਲਸ ਸਕੂਲ ਤੋਂ ਲੈ ਕੇ ਟਾਹਲੀ ਵਾਲੇ ਚੌਂਕ ਤੱਕ ਰੋਡ ਸ਼ੋਅ।
ਮੈਡਮ, ਰੋਡ ਸ਼ੋਅ ਤੋਂ ਪਹਿਲਾਂ ਜਿਹੜੀ ਹੈ ਮੌਸਮ ਠੰਡਾ ਹੋ ਗਿਆ, ਕੀ ਕਹਿਣਾ ਚਾਹੋਗੇ ਇਸ ਨੂੰ ਕਿਵੇਂ
ਇਹ ਪ੍ਰਮਾਤਮਾ ਵੱਲੋਂ ਖੁਸ਼ੀ ਪ੍ਰਗਟ ਕੀਤੀ ਗਈ ਹੈ ਕਿ ਜਿਹੜਾ ਇੰਨੀ ਗਰਮੀ ਸੀ, ਵਰਕਰਾਂ ਨੂੰ ਖੜਨਾ ਵੀ, ਲੋਕਾਂ ਨੂੰ ਖੜਨਾ ਔਖਾ ਸੀਗਾ। ਜੇ ਰੱਬ ਵੀ ਦਿਆਲ ਹੈ, ਜਦੋਂ ਸਾਡੇ ਤੇ ਪ੍ਰਮਾਤਮਾ ਦਿਆਲ ਹੈ ਤਾਂ ਜਨਤਾ ਤਾਂ ਸਾਡੇ ਨਾਲ ਹੈ ਹੀ, ਤਾਂ ਇਸ ਕਰਕੇ 13-0 ਪੱਕਾ ਹੋਏਗਾ।
ਅੱਜ ਲੋਕ ਸਭਾ ਪਟਿਆਲਾ ਡਾਕਟਰ ਬਲਬੀਰ ਸਿੰਘ ਜੀ ਉਮੀਦਵਾਰ ਨੇ ਆਮ ਆਦਮੀ ਪਾਰਟੀ ਵੱਲੋਂ, ਚੋਣ ਨਿਸ਼ਾਨਾ ਝਾੜੂ, ਤੇ ਰਾਜਪੁਰੇ ਦੇ ਵਿੱਚ ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਦਾ ਰੋਡ ਸ਼ੋਅ ਹੋਣ ਜਾ ਰਿਹਾ। ਉਹਦੇ ਵਿੱਚ ਨਾਭਾ ਤੋਂ ਮੈਂ ਪਹੁੰਚਿਆ ਜੀ ਔਰ ਸੰਗਤ ਸਾਡੀ ਨਾਭਾ ਤੋਂ ਆਈ ਹੈ ਤੇ ਚਾਰੇ ਪਾਸੇ ਝਾੜੂ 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 ਹੋਈ ਪਈ ਹੈ ਜੀ। ਤੇ ਬਾਕੀ ਜਿਹੜੇ ਲੋਕ ਨੇ ਉਹ ਹੈਰਾਨ ਤੇ ਪਰੇਸ਼ਾਨ ਨੇ ਵੀ ਹੁਣ ਸਾਡਾ ਕੀ ਬਣੂਗਾ ਜੀ।
ਨਾਭੇ 'ਚ ਕਦ ਹੋਣ ਜਾ ਰਿਹਾ ਜੀ ਰੋਡ ਸ਼ੋਅ ਮੁੱਖ ਮੰਤਰੀ?
ਜਦੋਂ ਮੁੱਖ ਮੰਤਰੀ ਸਾਹਿਬ ਸਾਰੇ ਸ਼ਡਿਊਲ ਬਣਾ ਰਹੇ ਆ ਜੀ, ਜਿੱਦਣ ਨਾਭੇ ਚ ਆਊਗਾ ਤਾਂ ਨਾਭੇ ਸਾਰੇ ਪਹੁੰਚਣਗੇ। ਸੋ ਪਿਛਲੇ 2 ਸਾਲ ਦੀ ਕਾਰਜਕਾਰੀ ਮੁੱਖ ਮੰਤਰੀ ਸਰਦਾਰ Bhagwant Mann ਸਾਹਿਬ ਦੀ ਜਿਹੜੀ ਆ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪੰਜਾਬ ਦੇ ਵਿੱਚ ਜਿੰਨੇ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਉਹ ਪੂਰਾ ਜਿਵੇਂ ਕਹਿੰਦੇ ਨਾ ਫੁੱਲ ਸਪੀਡ 'ਤੇ ਚੱਲ ਰਹੇ ਆ, ਉਹ ਘਰ ਘਰ ਜਾ ਕੇ ਦੱਸ ਰਹੇ ਆ। 117 ਹਲਕਿਆਂ ਦੇ ਵਿੱਚੋਂ ਨਾਭਾ ਵਿਧਾਨ ਸਭਾ ਡੋਰ ਟੂ ਡੋਰ ਦੇ ਵਿੱਚ ਨੰਬਰ 1 ਆਇਆ ਜੀ ਪੂਰੇ ਪੰਜਾਬ ਚੋਂ। ਅਸੀਂ ਇਕੱਲੇ ਇਕੱਲੇ ਘਰ 'ਚ ਜਾ ਕੇ ਦੱਸਿਆ ਕਿ 2 ਸਾਲ ਦੇ ਵਿੱਚ ਅਸੀਂ ਆਹ ਕੰਮ ਕੀਤਾ। ਅੱਗੋਂ ਪਤਾ ਬੇਬੇ ਕੀ ਕਹਿੰਦੀ ਆ? ਕਹਿੰਦੀ ਪੁੱਤ 2 ਸਾਲ ਹੋ ਗਏ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ, ਪੁੱਤ ਚਾਹ ਪੀ ਕੇ ਜਾਇਓ। ਮੈਂ ਕਿਹਾ
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਚਾਹ ਪੀ ਕੇ ਜਾਇਓ ਚਾਹ। ਮੈਂ ਕਿਹਾ ਬੇਬੇ ਆਸ਼ੀਰਵਾਦ ਦਿਓ। ਕਹਿੰਦੀ ਪੁੱਤ ਕਹਿਣ ਦੀ ਲੋੜ ਨਹੀਂ ਹੈ। ਹੋਰ ਦੱਸੋ ਕਿਹਨੂੰ ਵੋਟ ਪਾਵਾਂਗੇ ਜੀ? ਅਸੀਂ ਅਕਾਲੀ ਵੀ ਦੇਖ ਲਏ, ਕਾਂਗਰਸੀ ਵੀ ਦੇਖ ਲਏ, ਦੂਜੇ ਤੀਜੇ ਸਾਰੇ ਦੇਖ ਲਏ, ਇਹ ਤਾਂ ਸਾਰੇ ਪਰਖੇ ਹੋਏ ਨੇ। ਪਰ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ ਉਹ ਲਗਾਤਾਰ ਕੰਮ ਕਰ ਰਹੀ ਹੈ, ਵਧੀਆ ਕੰਮ ਕਰ ਰਹੀ ਹੈ ਔਰ ਸਾਡਾ ਆਸ਼ੀਰਵਾਦ ਤੁਹਾਡੇ ਨਾਲ ਹੈ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਵੀ ਸਾਡੇ ਪਾਰਲੀਮੈਂਟ ਦੇ ਇਲੈਕਸ਼ਨ ਦੀ, ਪਟਿਆਲਾ ਪਾਰਲੀਮੈਂਟ ਦੀ ਪਹਿਲੀ ਸ਼ੁਰੂਆਤ ਰਾਜਪੁਰਾ ਤੋਂ ਮਾਨਨੀय ਮੁੱਖ ਮੰਤਰੀ ਜੀ ਇੱਥੇ ਰੋਡ ਸ਼ੋਅ ਕੱਢ ਕੇ ਕੱਢ ਰਹੇ ਹੈ, ਜਿਹਦਾ ਸਾਡੇ ਰਾਜਪੁਰਾ ਵਾਸੀ ਅਤੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਬਹੁਤ ਖੁਸ਼ੀ ਦਾ ਗਹਿਮਾ ਗਹਿਮੀ ਹੋਈ ਪਈ ਹੈ। ਲੋਕ ਬੜੇ ਹੁੰਮ ਹੁਮਾ ਕੇ ਪਹੁੰਚ ਰਹੇ ਆਪਦੇ ਪਿਆਰੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਮਿਲਣ ਲਈ।
ਇੰਦਰ ਦੇਵਤਾ ਨੇ ਅੱਜ ਮੌਸਮ ਠੰਡਾ ਕਰਤਾ, ਉਹਨਾਂ ਬਾਰੇ ਕੀ ਕਹੋਗੇ?
ਇਹ ਤਾਂ ਭਾਗਾਂ ਦੀ ਗੱਲ ਹੈ ਵੀ ਅੱਜ ਇੰਦਰ ਦੇਵਤਾ ਜੀ ਵੀ ਖੁਸ਼ ਹੈ। ਇਹਦਾ ਇਹ ਦਰਸਾਉਂਦਾ ਵੀ 13 ਮਟੇ 0 ਹੋਣਗੇ। ਰੱਬ ਵੀ ਸਾਡੇ ਨਾਲ ਹੈ, ਜਨਤਾ ਨਾਲ ਹੈ, ਰੱਬ ਵੀ ਨਾਲ ਹੈ, ਸਾਰੇ ਪੱਤਰਕਾਰ ਭਰਾ ਵੀ ਨਾਲ ਹੈ।
ਪ੍ਰੋਗਰਾਮ ਅੱਜ ਪੂਰੇ ਰਾਜਪੁਰੇ ਦੇ ਵਿੱਚ, ਪੂਰਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਬਹੁਤ ਉਤਸ਼ਾਹ ਹੈਗਾ। ਸਰ ਭਗਵੰਤ ਸਿੰਘ ਜੀ ਮਾਨ, ਜੋ ਸਾਡੇ ਮਾਨਯੋਗ ਮੁੱਖ ਮੰਤਰੀ, ਰਾਜਪੁਰਾ ਵਿੱਚ ਰੋਡ ਸ਼ੋਅ ਕਰਨ ਜਾ ਰਹੇ ਨੇ। ਸਾਰੀਆਂ ਬਾਜ਼ਾਰਾਂ, ਸਾਰੇ ਸ਼ਹਿਰ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੰਨਾ ਵੱਡਾ ਇਕੱਠ, ਜੋ Bhagwant Mann ਜੀ ਦਾ ਮਿਸ਼ਨ ਹੈ 13-0, ਕਿਉਂਕਿ ਕੋਈ ਵੀ ਪਾਰਟੀ ਮੁਕਾਬਲੇ 'ਚ ਨਹੀਂ ਹੈਗੀ, ਕਿਉਂਕਿ ਉੱਥੇ ਕਿਸਾਨਾਂ ਦਾ ਵਿਰੋਧ ਹੋ ਰਿਹਾ, ਐਮਐਸਪੀ ਨਹੀਂ ਦਿੱਤੀ, ਭਾਜਪਾ ਦਾ ਤਾਨਾਸ਼ਾਹੀ ਰਵੱਈਏ ਕਰਕੇ ਵਿਰੋਧ ਹੋ ਰਿਹਾ ਔਰ ਇਸ ਕਰਕੇ ਜੋ ਮਿਸ਼ਨ ਹੈ 13-0 ਉਹਨੂੰ ਪੂਰਾ ਕਰਨ ਜਾ ਰਹੇ ਔਰ ਤੁਹਾਡੇ ਸਾਹਮਣੇ ਹੈ ਕਿੰਨਾ ਵੱਡਾ ਵਿਸ਼ਾਲ ਇਕੱਠ ਔਰ ਉਤਸ਼ਾਹ ਹੈਗਾ।
ਅੱਜ ਚੌਧਰੀ ਸਾਹਿਬ ਦੇਖ ਲਓ ਵੀ ਇਕੱਠ ਜਿਹੜਾ ਫੇਰ ਦੱਸਦਾ ਆ, ਜਿਹੜਾ ਲੋਕਾਂ ਨੂੰ ਵਿਰੋਧੀ ਪਾਰਟੀਆਂ ਨੂੰ ਲੱਗਦਾ ਨਹੀਂ ਸਾ ਵੀ ਵਰਕਰ ਜਿਹੜਾ ਘਰੇ ਬਹਿ ਗਿਆ, ਇਹ ਉਹੀ ਪੁਰਾਣਾ ਵਰਕਰ ਹੈ ਜਿਹੜਾ ਬਾਹਰ ਗਏ ਫੇਰ ਸੜਕਾਂ ਦੇ ਉੱਤਰ ਆਇਆ, ਕਿਉਂਕਿ ਮਾਨ ਸਾਹਿਬ ਨਾਲ ਪਿਆਰ ਹੀ ਇੰਨਾ ਆ। ਮਾਨ ਸਾਹਿਬ ਨੇ ਕੱਲ ਬਨੂੜ ਮੀਟਿੰਗ 'ਚ 13 ਦੇ 13 ਜਿਹੜੇ ਲੋਕ ਸਭਾ ਦੇ ਸਾਡੇ ਉਮੀਦਵਾਰ ਆ ਉਹਨਾਂ ਨੂੰ ਰੂਬਰੂ ਕਰਾਇਆ ਪੱਤਰਕਾਰਾਂ ਦੇ ਤੇ ਸਾਰੇ ਵਲੰਟੀਅਰਸ ਦੇ, ਤੇ ਕੱਲ ਦਾ ਜਿਹੜਾ ਆਗਾਜ਼ ਹੈ ਉਹਨਾਂ ਦਾ ਚੋਣ ਪ੍ਰਚਾਰ ਲਈ ਤੇ ਉਹਦਾ ਜਿਹੜਾ ਅਸਰ ਕਿੰਨਾ ਕੁ ਹੈਗਾ ਤੁਸੀਂ ਆਪ ਦੇਖ ਲਓ। ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਫਿਰ ਵੀ ਲੋਕਾਂ ਦਾ ਭਾਰੀ ਇਕੱਠ ਹੈ ਇੱਥੇ, ਤੇ ਆਉਣ ਵਾਲੇ ਸਮੇਂ 'ਚ ਇਹ ਇਕੱਠ ਉੱਦਾਂ ਦਾ ਹੀ ਵੱਡਾ ਰੂਪ ਲੈ ਲੈਣਾ ਇਹਨੇ। ਸੋ ਇਸ ਕਰਕੇ 13-0 ਦਾ ਜਿਹੜਾ ਮਾਨ ਸਾਹਿਬ ਦਾ ਨਾਅਰਾ ਆ ਉਹ ਅਸੀਂ ਬੁਲੰਦੀਆਂ ਤੇ ਪਹੁੰਚਾਵਾਂਗੇ।
ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਰਾਜਪੁਰੇ ਆ ਰਹੇ ਨੇ। ਅੱਜ ਰਾਜਪੁਰਾ ਸ਼ਹਿਰ ਦੇ ਸਾਰੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈਗਾ ਤੇ ਸਾਡੇ ਜਿੰਨੇ ਵੀ ਸਾਰੇ ਵਲੰਟੀਅਰ ਸੀਗੇ, ਪੁਰਾਣੇ ਵਲੰਟੀਅਰ, ਅੱਜ ਸੜਕਾਂ ਤੇ ਆ ਗਏ ਨੇ ਤੇ ਅੱਜ ਮਾਨ ਸਾਹਿਬ ਵੱਲੋਂ ਨਿਰਦੇਸ਼ ਦਿੱਤੇ ਜਾਣਗੇ ਕਿ ਚੋਣ ਪ੍ਰਚਾਰ ਜਿਹੜਾ ਹੈਗਾ ਅੱਜ ਤੋਂ ਪੂਰਾ ਭਖੇਗਾ ਤੇ ਪੰਜਾਬ ਦੇ ਵਿੱਚ ਜਿਹੜੀਆਂ ਲੋਕ ਸਭਾ 13 ਸੀਟਾਂ, 13 13 ਸੀਟਾਂ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਵਿੱਚ ਪਾਵਾਂਗੇ। ਉਹਨਾਂ ਵਿੱਚੋਂ ਜਿਹੜੀ ਰਾਜਪੁਰਾ ਲੋਕ ਸਭਾ ਸੀਟ ਪਟਿਆਲਾ ਹੈਗੀ ਹੈ, ਰਾਜਪੁਰੇ ਤੋਂ ਬਹੁਤ ਵੱਡੇ ਮਾਰਜਨ ਨਾਲ ਜਿੱਤਾਂਗੇ। ਤੁਹਾਨੂੰ ਅੱਜ ਸਾਰਾ ਜਿਹੜਾ ਉਰੇ ਇਕੱਠ ਹੋਇਆ ਤੁਹਾਨੂੰ ਦੇਖ ਹੀ ਰਹੇ ਹੈਗੇ ਆ। ਅੱਜ ਸਾਰੇ ਹੀ ਜਿੰਨੇ ਵਲੰਟੀਅਰ ਹੈਗੇ ਆ, ਬਹੁਤ ਉਤਸ਼ਾਹ ਹੈਗਾ ਉਹਨਾਂ 'ਚ ਔਰ ਰਾਜਪੁਰਾ ਹਲਕਾ ਦੇ ਜਿਹੜੇ ਲੋਕ ਹੈਗੇ ਆ, ਉਹ ਮਾਨ ਸਾਹਿਬ ਨੇ ਜਿਹੜੇ ਕੰਮ ਕੀਤੇ ਹੈਗੇ ਆ, ਉਹਨਾਂ ਦੇ ਕੰਮਾਂ ਤੋਂ, ਚਾਹੇ ਸਕੂਲਾਂ ਦੀ ਗੱਲ ਕਰੀਏ, ਚਾਹੇ ਹਸਪੀਟਲਾਂ ਦੀ ਗੱਲ ਕਰੀਏ, ਚਾਹੇ 43,000 ਨੌਕਰੀ ਦਿੱਤੀਆਂ ਨੇ, ਚਾਹੇ 300 ਯੂਨਿਟ ਬਿਜਲੀ ਫ੍ਰੀ ਦਿੱਤੀ ਹੈਗੀ ਹੈ, ਉਹਨਾਂ ਕੰਮਾਂ ਦੀ ਗੱਲ ਕਰੀਏ ਤੇ ਲੋਕ ਬਹੁਤ ਖੁਸ਼ ਹੈਗੇ ਆ ਕਿ ਮਾਨ ਸਾਹਿਬ ਨੇ ਪਹਿਲੇ 2 ਸਾਲਾਂ ਦੇ ਵਿੱਚ ਬਹੁਤ ਕੰਮ ਕੀਤਾ ਹੈਗਾ। ਜਿਹੜੀ ਦੂਜੀਆਂ ਰਵਾਇਤੀ ਪਾਰਟੀਆਂ ਸੀਗੀਆਂ, ਉਹ ਪੁਰਾਣੇ 4 ਸਾਲ ਘਰੇ ਬੈਠਦੀਆਂ ਸੀ, ਐਸ਼ ਕਰਦੀਆਂ ਸੀ, ਲਾਸਟ ਵਾਲੇ 1 ਸਾਲ ਦੇ ਵਿੱਚ ਆ ਕੇ ਲੋਕਾਂ ਵਿੱਚ ਕੰਮ ਕਰਦੀਆਂ ਸਨ। ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਹ ਦਿਨ ਦੇ ਵਿੱਚ 24 ਦੇ 24 ਘੰਟੇ ਕੰਮ ਕਰਦੇ ਪਏ ਨੇ ਤੇ ਅੱਜ ਪੰਜਾਬ ਦੇ ਲੋਕ ਫਿਰ ਇੱਕ ਦੁਬਾਰਾ ਇੱਕ ਵਾਰ ਜਿਹੜੀਆਂ ਲੋਕ ਸਭਾ ਚੋਣਾਂ 1 ਜੂਨ ਨੂੰ ਹੋਣੀਆਂ ਨੇ, ਉਹਦੇ ਵਿੱਚ ਵੋਟਾਂ ਪਾ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਤੇ ਪਾਰਟੀ ਦੇ ਜਿਹੜੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਉਹਨਾਂ ਨੂੰ ਫਿਰ ਇੱਕ ਵਾਰ ਬਹੁਤ ਵੱਡੀ ਪੰਜਾਬ ਦੇ ਵਿੱਚੋਂ ਜਿੱਤ ਦਿਵਾਉਣਗੇ। ਮੈਂ ਇੱਥੇ ਆਏ ਸਾਰੇ ਹੀ ਭੈਣ ਭਰਾਵਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਪਾਰਟੀ ਦੇ ਸਾਰੇ ਵਲੰਟੀਅਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਆਪਣੇ ਸਾਰੇ ਪਿੰਡਾਂ ਵਿੱਚੋਂ, ਵਾਰਡਾਂ ਵਿੱਚੋਂ ਤੇ ਆਪਣੇ ਮੁਹੱਲਿਆਂ ਵਿੱਚੋਂ ਬਹੁਤ ਜ਼ਿਆਦਾ ਬਹੁਤ ਵੱਡਾ ਇਕੱਠ ਕਰਕੇ ਲੈ ਕੇ ਆਏ ਹੈਗੇ ਆ। ਮੈਂ ਉਹਨਾਂ ਦਾ ਫਿਰ ਤੋਂ ਇੱਕ ਵਾਰ ਸਾਰੇ ਵਲੰਟੀਅਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਮ ਆਦਮੀ ਪਾਰਟੀ ਜਿੰਦਾਬਾਦ।
ਕੀ ਕਹਿਣਾ ਚਾਹੋਗੇ?
ਸਰਦਾਰ ਭਗਵੰਤ ਮਾਨ ਜੀ ਦਾ ਪਹਿਲਾਂ ਤਾਂ ਅਸੀਂ ਆਪਣੇ ਰਾਜਪੁਰੇ ਵਿੱਚ ਸਵਾਗਤ ਕਰਦੇ ਹਾਂ ਤੇ ਜਿਵੇਂ ਸਰਕਾਰ ਤਾਨਾਸ਼ਾਹੀ ਹੋ ਰਹੀ ਹੈ, ਅਸੀਂ ਉਸ ਦਾ ਜਵਾਬ ਦੇਣਾ ਚਾਹੁੰਦੇ ਹਾਂ ਵੋਟ ਦੁਆਰਾ ਤੇ ਅਸੀਂ ਭਗਵੰਤ ਮਾਨ ਜੀ ਦੇ ਨਾਲ ਹਾਂ।
ਵਿਧਾਨ ਸਭਾ ਦੇ ਇਲੈਕਸ਼ਨ ਸੀਗੇ, ਮਹਿਲਾਵਾਂ ਦਾ ਖਾਸ ਯੋਗਦਾਨ ਸੀਗਾ ਉਹਨਾਂ 'ਚ।
ਹਾਂਜੀ।
ਇਸ ਵਾਰੀ ਕਿਆ ਤੁਹਾਡਾ ਹੈਗਾ?
ਅਸੀਂ ਪਹਿਲਾਂ ਵੀ ਸਰਕਾਰ ਦੇ ਨਾਲ ਸੀ, ਅੱਜ ਵੀ ਸਰਕਾਰ ਦੇ ਨਾਲ।